ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਹੀਂ ਜੋ ਵੀ ਅੱਜ ਖਬਰ ਫੈਲ ਰਹੀ ਆ, ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹੋਂ ਕੁਛ ਨਾ ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਐਡੇ ਲੀਡਰ ਤੇ ਹੈ ਨਹੀਂ, ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਇਹੋ ਜਿਹੀਆਂ ਮਤਲਬ ਵਾਈਟ ਦਵਾਂਗੇ। ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ, ਮੈਂ ਤੇ ਇਹ ਇਹ ਕਿਹਾ ਸੀ ਕਿ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ। ਤੇ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ, ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ ਨਹੀਂ ਕਰਨਾ ਚਾਹੀਦਾ। ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਘਾਣ, ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇੱਕ ਉਹ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ 'ਚ ਉੱਥੇ ਲਿਆ ਕੇ ਪੇਸ਼ ਕੀਤਾ, ਸਵੇਰ ਦਾ ਇੱਕ ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇੰਨਾ ਹੈਲੀਕਾਪਟਰ ਤੇ ਲਿਆਂਦਾ। ਇਹਦਾ ਇਹ ਨਹੀਂ ਪਤਾ ਵੀ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ, ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਤੇ ਇਹ ਜਿਹੜੀ ਗੱਲ ਮੋੜ ਤਰੋੜ ਕੇ ਸਾਡੇ ਮੂੰਹ 'ਚ ਕਰਦੇ ਆ, ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ। ਅਸੀਂ ਤੇ ਸਾਡਾ ਇੱਕ ਫਰਜ਼ ਸੀ ਵੀ ਚੋਣਾਂ ਲੜਨਾ ਤੇ ਚੋਣਾਂ ਲੜ ਕੇ ਅਸੀਂ ਮਤਲਬ ਕਿ ਜਿਤਾ ਦਿੱਤਾ ਵਾ। ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ। ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ। ਬਾਕੀ ਸੰਗਤਾਂ ਨੂੰ ਕਿਸੇ ਵੀ ਇਹ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੀਡੀਆ ਵਾਲੇ ਮੋੜ ਤਰੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਹੀਂ ਜੋ ਵੀ ਅੱਜ ਖਬਰ ਫੈਲ ਰਹੀ ਆ, ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹੋਂ ਕੁਛ ਨਾ ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਐਡੇ ਲੀਡਰ ਤੇ ਹੈ ਨਹੀਂ, ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਇਹੋ ਜਿਹੀਆਂ ਮਤਲਬ ਵਾਈਟ ਦਵਾਂਗੇ। ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ, ਮੈਂ ਤੇ ਇਹ ਇਹ ਕਿਹਾ ਸੀ ਕਿ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ। ਤੇ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ, ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ ਨਹੀਂ ਕਰਨਾ ਚਾਹੀਦਾ। ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਘਾਣ, ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇੱਕ ਉਹ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ 'ਚ ਉੱਥੇ ਲਿਆ ਕੇ ਪੇਸ਼ ਕੀਤਾ, ਸਵੇਰ ਦਾ ਇੱਕ ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇੰਨਾ ਹੈਲੀਕਾਪਟਰ ਤੇ ਲਿਆਂਦਾ। ਇਹਦਾ ਇਹ ਨਹੀਂ ਪਤਾ ਵੀ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ, ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਤੇ ਇਹ ਜਿਹੜੀ ਗੱਲ ਮੋੜ ਤਰੋੜ ਕੇ ਸਾਡੇ ਮੂੰਹ 'ਚ ਕਰਦੇ ਆ, ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ। ਅਸੀਂ ਤੇ ਸਾਡਾ ਇੱਕ ਫਰਜ਼ ਸੀ ਵੀ ਚੋਣਾਂ ਲੜਨਾ ਤੇ ਚੋਣਾਂ ਲੜ ਕੇ ਅਸੀਂ ਮਤਲਬ ਕਿ ਜਿਤਾ ਦਿੱਤਾ ਵਾ। ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ। ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ। ਬਾਕੀ ਸੰਗਤਾਂ ਨੂੰ ਕਿਸੇ ਵੀ ਇਹ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੀਡੀਆ ਵਾਲੇ ਮੋੜ ਤਰੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਹੀਂ ਜੋ ਵੀ ਅੱਜ ਖਬਰ ਫੈਲ ਰਹੀ ਆ, ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹੋਂ ਕੁਛ ਨਾ ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਐਡੇ ਲੀਡਰ ਤੇ ਹੈ ਨਹੀਂ, ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਇਹੋ ਜਿਹੀਆਂ ਮਤਲਬ ਵਾਈਟ ਦਵਾਂਗੇ। ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ, ਮੈਂ ਤੇ ਇਹ ਇਹ ਕਿਹਾ ਸੀ ਕਿ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ। ਤੇ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ, ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ ਨਹੀਂ ਕਰਨਾ ਚਾਹੀਦਾ। ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਘਾਣ, ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇੱਕ ਉਹ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ 'ਚ ਉੱਥੇ ਲਿਆ ਕੇ ਪੇਸ਼ ਕੀਤਾ, ਸਵੇਰ ਦਾ ਇੱਕ ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇੰਨਾ ਹੈਲੀਕਾਪਟਰ ਤੇ ਲਿਆਂਦਾ। ਇਹਦਾ ਇਹ ਨਹੀਂ ਪਤਾ ਵੀ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ, ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਤੇ ਇਹ ਜਿਹੜੀ ਗੱਲ ਮੋੜ ਤਰੋੜ ਕੇ ਸਾਡੇ ਮੂੰਹ 'ਚ ਕਰਦੇ ਆ, ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ। ਅਸੀਂ ਤੇ ਸਾਡਾ ਇੱਕ ਫਰਜ਼ ਸੀ ਵੀ ਚੋਣਾਂ ਲੜਨਾ, ਤੇ ਚੋਣਾਂ ਲੜ ਕੇ ਅਸੀਂ ਮਤਲਬ ਕਿ ਜਿਤਾ ਦਿੱਤਾ ਵਾ। ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ। ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ। ਬਾਕੀ ਸੰਗਤਾਂ ਨੂੰ ਕਿਸੇ ਵੀ ਇਹ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਮੀਡੀਆ ਵਾਲੇ ਮੋੜ ਤਰੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਭਾਈ ਅਮਰਤਪਾਲ ਸਿੰਘ ਦੇ ਮਾਤਾ ਜੀ ਦੇ ਇੱਕ ਬਿਆਨ ਤੋਂ ਬਾਅਦ ਕਾਫੀ ਲੋਕਾਂ ਵੱਲੋਂ ਸਵਾਲ ਕੀਤਾ ਜਾ ਰਿਹਾ ਸੀ ਤੇ ਸਪਸ਼ਟੀਕਰਨ ਪੁੱਛ ਰਹੇ ਸਨ, ਜਿਸ ਦੇ ਬਾਰੇ ਹੁਣ ਭਾਈ ਅਮਰਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਨੇ ਇਸ ਬਾਰੇ ਜਵਾਬ ਦਿੱਤਾ ਹੈ। ਤੁਸੀਂ ਉਹਨਾਂ ਦੇ ਇਸ ਜਵਾਬ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਟਾਈਪ ਕਰਨਾ। ਤੇ ਉੱਥੇ ਹੀ ਭਾਈ ਅਮਰਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਭਾਈ ਅਮਰਤਪਾਲ ਸਿੰਘ ਦੇ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿੰਨਾ ਚਿਰ ਉਹਨਾਂ ਦੀ ਗੈਰ ਹਾਜ਼ਰੀ ਹੈ ਹਲਕੇ ਦੇ ਵਿੱਚ, ਉਹ ਤੇ ਉਹਨਾਂ ਦੀ ਟੀਮ ਹਲਕੇ ਦੇ ਲੋਕਾਂ ਦੇ ਕੰਮ ਕਰਵਾਉਣ ਅਤੇ ਨਾਲ ਹੀ ਲੋਕਾਂ ਨੂੰ ਐਸਜੀਪੀਸੀ ਦੀਆਂ ਵੋਟਾਂ ਬਣਵਾਉਣ ਦੇ ਲਈ ਵੀ ਅਪੀਲ ਕੀਤੀ ਗਈ ਹੈ ਤੇ ਨਾਲ ਹੀ ਕੁਝ ਹੋਰ ਖਾਸ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ, ਜਿਸ ਬਾਰੇ ਭਾਈ ਅਮਰਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਦੇ ਵਿੱਚ ਵਿਚਰਨਗੇ ਤੇ ਇਸ ਬਾਰੇ ਖੁਲਾਸਾ ਕਰਨਗੇ। ਤੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਭਾਈ ਅਮਰਤਪਾਲ ਸਿੰਘ ਦੀ ਪੱਕੀ ਰਿਹਾਈ ਦੇ ਲਈ ਵੀ ਹੁਣ ਪੂਰੀ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਰਿਹਾਈ ਕਰਵਾਈ ਜਾਵੇਗੀ। ਆਓ ਦੇਖੋ ਇਹ ਖਾਸ ਵੀਡੀਓਜ਼।
ਪਰਿਵਾਰ ਦੇ ਨਾਲ ਪੰਜਾਹ ਮਿੰਟ। ਬੋਲੇ ਅੱਜ ਇੱਕ ਸਰਕਾਰ ਦਾ ਮੰਤਰੀ ਰਿਹਾ ਹੈ ਕਾਂਗਰਸ ਦਾ, ਪ੍ਰਗਟ ਸਿੰਘ, ਆਉਂਦਿਆਂ ਮੈਂ ਸੁਣਦਾ ਸੀ ਵੀ ਉਹਨੇ ਬਿਆਨ ਦਿੱਤਾ ਹੈ ਮੇਰੇ ਆਉਣ ਤੇ। ਉਹ ਜਿਵੇਂ ਸਰਕਾਰਾਂ ਨੇ ਆਪਣੇ ਬੰਦੇ ਸਾਰੇ ਖੁੱਲੇ ਛੱਡੇ ਹੋਣ ਵੀ ਤੁਸੀਂ ਹੁਣ ਬੋਲੀ ਜਾਓ ਦੇ ਕੇ ਟੱਕ। ਉਹ ਕਹਿੰਦਾ ਵੀ ਪਹਿਲਾਂ ਸਾਡੀ ਇੱਕ ਜਵਾਨੀ ਦੀ ਪੀੜ੍ਹੀ ਸਾਰੀ ਦੀ ਸਾਰੀ ਅੱਤਵਾਦ 'ਚ ਮੁੱਕ ਗਈ, ਫੇਰ ਕਹਿੰਦਾ ਵੀ ਨਸ਼ਿਆਂ ਦੇ ਅੱਤਵਾਦ 'ਚ ਮੁੱਕ ਗਈ, ਹੁਣ ਕਹਿੰਦਾ ਵੀ ਨੌਜਵਾਨਾਂ ਨੂੰ ਸੰਭਲ ਕੇ ਚੱਲਣ ਦੀ ਲੋੜ ਹੈ। ਮੇਰਾ ਸਵਾਲ, ਵੈਸੇ ਮੈਂ ਰਾਜਨੀਤਿਕ ਬੰਦਿਆਂ ਦੇ ਕੋਈ ਬਹੁਤਾ ਸਵਾਲ ਜਵਾਬ ਦਿੰਦਾ ਨਹੀਂ, ਪਰ ਉਹ ਆਪਣੇ ਆਪ ਨੂੰ ਬਹੁਤ ਸੁਹਿਰਦ ਬੰਦਿਆਂ 'ਚ ਗਿਣਦਾ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਅੱਤਵਾਦ 'ਚ ਮੁੱਕੀ ਹੈ ਪੀੜ੍ਹੀ, ਉਹ ਅੱਤਵਾਦ ਕਿਹੜਾ ਸੀ? ਸਰਕਾਰੀ ਸੀ ਕਿ ਕੋਈ ਦੂਜਾ ਸੀ? ਤੇ ਜਿਹੜੀ ਹਕੂਮਤ ਦਾ ਨੁਮਾਇੰਦਾ ਬਣ ਕੇ ਤੂੰ ਵਿਚਰ ਰਿਹਾ, ਜਿਹੜੀ ਹਕੂਮਤ ਦਾ ਨੁਮਾਇੰਦਾ ਬਣ ਕੇ ਤੂੰ ਮੈਨੂੰ ਸਵਾਲ ਕਰ ਰਿਹਾ, ਤੇਰੇ ਕੋਲ ਇਹ ਜੁਰਤ ਨਾ ਆਈ ਵੀ ਤੂੰ ਆਪਣੀ ਕਾਂਗਰਸ ਦੀ ਸਰਕਾਰ ਨੂੰ ਪੁੱਛਦਾ, ਇਹਨਾਂ ਹਕੂਮਤਾਂ ਨੂੰ ਪੁੱਛਦਾ ਵੀ ਤੁਸੀਂ ਜਿਹੜਾ ਘਾਣ ਕੀਤਾ ਹੈ ਸਿੱਖ ਨੌਜਵਾਨਾਂ ਦਾ, ਇਹ ਕਿਹੜਾ ਕਾਨੂੰਨ 'ਚ ਲਿਖਿਆ ਸੀ ਕਿ ਫੜ ਕੇ ਕਿਸੇ ਨੂੰ ਕਿਸੇ ਦਾ ਨਹਿਰ ਤੇ ਮੁਕਾਬਲਾ ਬਣਾ ਦਿਓ, ਕਿਸੇ ਦੀ ਧੀ ਭੈਣ ਦੀ ਥਾਣੇ ਖੜ ਕੇ ਬੇਪਤੀ ਕਰ ਦਿਓ, ਤੇ ਤੁਸੀਂ ਸਵਾਲ ਫੇਰ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਹੀਂ ਜੋ ਵੀ ਅੱਜ ਖਬਰ ਫੈਲ ਰਹੀ ਆ, ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹੋਂ ਕੁਛ ਨਾ ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਐਡੇ ਲੀਡਰ ਤੇ ਹੈ ਨਹੀਂ, ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਇਹੋ ਜਿਹੀਆਂ ਮਤਲਬ ਵਾਈਟ ਦਵਾਂਗੇ। ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ, ਮੈਂ ਤੇ ਇਹ ਇਹ ਕਿਹਾ ਸੀ ਕਿ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ। ਤੇ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ, ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ ਨਹੀਂ ਕਰਨਾ ਚਾਹੀਦਾ। ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਘਾਣ, ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇੱਕ ਉਹ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ 'ਚ ਉੱਥੇ ਲਿਆ ਕੇ ਪੇਸ਼ ਕੀਤਾ, ਸਵੇਰ ਦਾ ਇੱਕ ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇੰਨਾ ਹੈਲੀਕਾਪਟਰ ਤੇ ਲਿਆਂਦਾ। ਇਹਦਾ ਇਹ ਨਹੀਂ ਪਤਾ ਵੀ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ, ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਤੇ ਇਹ ਜਿਹੜੀ ਗੱਲ ਮੋੜ ਤਰੋੜ ਕੇ ਸਾਡੇ ਮੂੰਹ 'ਚ ਕਰਦੇ ਆ, ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ। ਅਸੀਂ ਤੇ ਸਾਡਾ ਇੱਕ ਫਰਜ਼ ਸੀ ਵੀ ਚੋਣਾਂ ਲੜਨਾ, ਤੇ ਚੋਣਾਂ ਲੜ ਕੇ ਅਸੀਂ ਮਤਲਬ ਕਿ ਜਿਤਾ ਦਿੱਤਾ ਵਾ। ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ। ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਆਪ ਆਣ ਕੇ ਖੁਦ ਨਿਭਾਉਣਗੇ। ਬਾਕੀ ਸੰਗਤਾਂ ਨੂੰ ਕਿਸੇ ਵੀ ਇਹ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੀਡੀਆ ਵਾਲੇ ਮੋੜ ਤਰੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਹੀਂ ਜੋ ਵੀ ਅੱਜ ਖਬਰ ਫੈਲ ਰਹੀ ਆ, ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹੋਂ ਕੁਛ ਨਾ ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਐਡੇ ਲੀਡਰ ਤੇ ਹੈ ਨਹੀਂ, ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਇਹੋ ਜਿਹੀਆਂ ਮਤਲਬ ਵਾਈਟ ਦਵਾਂਗੇ। ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ, ਮੈਂ ਤੇ ਇਹ ਇਹ ਕਿਹਾ ਸੀ ਕਿ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ। ਤੇ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ, ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ ਨਹੀਂ ਕਰਨਾ ਚਾਹੀਦਾ। ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਘਾਣ, ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇੱਕ ਉਹ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ 'ਚ ਉੱਥੇ ਲਿਆ ਕੇ ਪੇਸ਼ ਕੀਤਾ, ਸਵੇਰ ਦਾ ਇੱਕ ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇੰਨਾ ਹੈਲੀਕਾਪਟਰ ਤੇ ਲਿਆਂਦਾ। ਇਹਦਾ ਇਹ ਨਹੀਂ ਪਤਾ ਵੀ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ। ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇਹ ਜਿਹੜੀ ਗੱਲ ਮੋੜ ਤਰੋੜ ਕੇ ਸਾਡੇ ਮੂੰਹ 'ਚ ਕਰਦੇ ਆ, ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ। ਅਸੀਂ ਤੇ ਸਾਡਾ ਇੱਕ ਫਰਜ਼ ਸੀ ਵੀ ਚੋਣਾਂ ਲੜਨਾ ਤੇ ਚੋਣਾਂ ਲੜ ਕੇ ਅਸੀਂ ਮਤਲਬ ਕਿ ਜਿਤਾ ਦਿੱਤਾ ਵਾ। ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ। ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ, ਉਹ ਆਪ ਆਣ ਕੇ ਖੁਦ ਨਿਭਾਉਣਗੇ। ਬਾਕੀ ਸੰਗਤਾਂ ਨੂੰ ਕਿਸੇ ਵੀ ਇਹ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੀਡੀਆ ਵਾਲੇ ਮੋੜ ਤਰੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਬਾਅਦ ਚ ਮੈਂ ਦੱਸਣਾ ਚਾਹੁੰਦੀ ਆ ਕਿ ਮੀਡੀਆ ਰਾਹੀਂ ਜੋ ਵੀ ਅੱਜ ਖਬਰ ਫੈਲ ਰਹੀ ਆ, ਪਹਿਲੀ ਗੱਲ ਤੇ ਮੀਡੀਆ ਸਾਡੇ ਮੂੰਹੋਂ ਕੁਛ ਨਾ ਕੁਛ ਗੱਲਾਂ ਕਢਾਉਣ ਦੀ ਕੋਸ਼ਿਸ਼ ਕਰਦੀ ਆ ਵੀ ਅਸੀਂ ਐਡੇ ਲੀਡਰ ਤੇ ਹੈ ਨਹੀਂ, ਸਿਆਸੀ ਤੇ ਹੈ ਨਹੀਂ ਵੀ ਜਿਹੜੇ ਅਸੀਂ ਇਹੋ ਜਿਹੀਆਂ ਮਤਲਬ ਵਾਈਟ ਦਵਾਂਗੇ। ਬਾਕੀ ਉਹਨਾਂ ਖਾਲਿਸਤਾਨ ਬਾਰੇ ਗੱਲ ਕੀਤੀ, ਮੈਂ ਤੇ ਇਹ ਇਹ ਕਿਹਾ ਸੀ ਕਿ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕੀ ਆ ਤੇ ਬਾਕੀ ਜਿਹੜਾ ਅਗਲਾ ਫੈਸਲਾ ਉਹ ਆਪ ਦੱਸਣਗੇ। ਤੇ ਮੀਡੀਆ ਤੋੜ ਮਰੋੜ ਕੇ ਮਤਲਬ ਜਿਹੜੀ ਪੇਸ਼ ਕਰ ਰਹੀ ਆ, ਇਹ ਜਿਹੜੀਆਂ ਸੰਗਤਾਂ ਨੂੰ ਇਹ ਤੇ ਬਿਲਕੁਲ ਵੀ ਕੋਈ ਰੋਸ ਨਹੀਂ ਕਰਨਾ ਚਾਹੀਦਾ। ਬਾਕੀ ਵੇਖੋ ਆਪਣਾ ਮਨੁੱਖੀ ਅਧਿਕਾਰਾਂ ਦਾ ਜਦੋਂ ਇੰਨਾ ਹੋਣ ਡਿਆ ਵਾ ਘਾਣ, ਉਦੋਂ ਕੋਈ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਇੱਕ ਉਹ ਐਡਾ ਕ੍ਰਿਮੀਨਲ ਤੇ ਬੰਦਾ ਹੈ ਨਹੀਂ ਜਿਹਨੂੰ ਇੰਨੀ ਸੁਰੱਖਿਆ 'ਚ ਉੱਥੇ ਲਿਆ ਕੇ ਪੇਸ਼ ਕੀਤਾ, ਸਵੇਰ ਦਾ ਇੱਕ ਵਜੇ ਦਾ ਰਾਤ ਦਾ ਉਠਾ ਕੇ ਭੁੱਖੇ ਭਾਣੇ ਨੂੰ ਇੰਨਾ ਹੈਲੀਕਾਪਟਰ ਤੇ ਲਿਆਂਦਾ। ਇਹਦਾ ਇਹ ਨਹੀਂ ਪਤਾ ਵੀ ਸਿੱਖਾਂ ਨਾਲ ਇੰਨਾ ਧੱਕਾ ਹੋ ਰਿਹਾ ਵਾ। ਉਹ ਉਹ ਮੀਡੀਆ ਵਾਲੇ ਪੇਸ਼ ਨਹੀਂ ਕਰਦੇ। ਤੇ ਇਹ ਜਿਹੜੀ ਗੱਲ ਮੋੜ ਤਰੋੜ ਕੇ ਸਾਡੇ ਮੂੰਹ 'ਚ ਕਰਦੇ ਆ, ਜਿਹੜੀ ਕਿ ਅਸੀਂ ਕਰਦੇ ਵੀ ਨਹੀਂ ਆ। ਅਸੀਂ ਤੇ ਸਾਡਾ ਇੱਕ ਫਰਜ਼ ਸੀ ਵੀ ਚੋਣਾਂ ਲੜਨਾ ਤੇ ਚੋਣਾਂ ਲੜ ਕੇ ਅਸੀਂ ਮਤਲਬ ਕਿ ਜਿਤਾ ਦਿੱਤਾ ਵਾ। ਚਲੋ ਸੰਗਤ ਦੀ ਕਿਰਪਾ ਦੇ ਨਾਲ ਉਹ ਜਿੱਤ ਗਿਆ। ਬਾਕੀ ਜਿਹੜੀ ਵੀ ਉਹਨਾਂ ਦੀ ਜ਼ਿੰਮੇਵਾਰੀ ਆ, ਉਹ ਆਪ ਆਣ ਕੇ ਖੁਦ ਨਿਭਾਉਣਗੇ। ਬਾਕੀ ਸੰਗਤਾਂ ਨੂੰ ਕਿਸੇ ਵੀ ਇਹ ਗੱਲ ਤੇ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੀਡੀਆ ਵਾਲੇ ਮੋੜ ਤਰੋੜ ਕੇ ਬਹੁਤ ਝੂਠੀਆਂ ਖਬਰਾਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।